ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ। ਦੇਖਣ ਨੂੰ ਪ੍ਰਸ਼ਨ ਬੜਾ ਸੌਖਾ ਲੱਗ ਰਿਹਾ, ਪਰ ਅਕਸਰ ਵਿਦਿਆਰਥੀ ਇਹੋ ਜਿਹੇ ਪ੍ਰਸ਼ਨ ਦੇ ਵਿੱਚ ਵੀ ਉਲਝ ਜਾਂਦੇ ਆ ਜੇ ਧਿਆਨ ਦੇ ਨਾਲ ਟੌਪਿਕ ਨਾ ਪੜਿਆ ਹੋਵੇ। ਪ੍ਰਸ਼ਨ ਕੀ ਹੈ ਜੀ? ਬੜਾ ਸੌਖਾ ਪ੍ਰਸ਼ਨ ਹੈ। ਵਾਕ ਲਿਖਿਆ ਹੋਇਆ ਕਿ ਤੂੰ ਚੁੱਪ ਰਹਿ। ਇਸ ਵਾਕ ਦੇ ਵਿੱਚ ਜਿਹੜਾ ਚੁੱਪ ਸ਼ਬਦ ਹੈ, ਉਹਦੀ ਸ਼੍ਰੇਣੀ ਦੱਸਣੀ ਹੈ ਵੀ ਉਹ ਕਿਹੜੀ ਸ਼੍ਰੇਣੀ ਨੂੰ ਬਿਲੋਂਗ ਕਰਦਾ ਹੈ। ਉੱਤਰ ਤੁਸੀਂ ਸਮਝ ਗਏ ਹੋਵੋਗੇ, ਉੱਤਰ ਆਪਣਾ ਵਿਸ਼ੇਸ਼ਣ ਆਉਣਾ। ਪਰ ਇਸ ਪ੍ਰਸ਼ਨ ਦੇ ਵਿੱਚ ਖਾਸ ਚੀਜ਼ ਕੀ ਹੈ ਕਿ ਆਪਣਾ ਜੇ ਧਿਆਨ ਨਾਲ ਪੜਿਆ ਹੋਊਗਾ ਤਾਂ ਵਿਸ਼ੇਸ਼ਣ ਆਪਾਂ ਦੋ ਤਰ੍ਹਾਂ ਦੇ ਪੜ੍ਹੇ ਹੈ। ਪਹਿਲਾ ਹੁੰਦਾ ਰਾਜੇ ਵਿਸ਼ੇਸ਼ ਵਿਸ਼ੇਸ਼ਣ, ਜਿਹਨੂੰ ਵਿਸ਼ੇਸ਼ਕੀ ਵਿਸ਼ੇਸ਼ਣ ਵੀ ਕਿਹਾ ਜਾਂਦਾ ਹੈ, ਜਾਂ ਇਹਨੂੰ ਕੀ ਕਹਿ ਦਿੰਦੇ ਆਪਾਂ? ਵਿਸ਼ੇਸ਼ ਵਿਸ਼ੇਸ਼ਣ ਵੀ ਕਹਿ ਦਿੰਦੇ ਆ। ਵਿਸ਼ੇਸ਼ ਵਿਸ਼ੇਸ਼ਣ ਕਿਹੜਾ ਹੁੰਦਾ ਹੈ? ਜਿਹੜਾ ਆਪਣੇ ਵਿਸ਼ੇਸ਼ ਤੋਂ ਪਹਿਲਾਂ ਆ ਕੇ ਉਹਦੀ ਵਿਸ਼ੇਸ਼ਤਾ ਪ੍ਰਗਟ ਕਰੇ। ਜਿਵੇਂ ਮੈਂ ਕੋਈ ਵਾਕ ਲਿਖ ਕੇ ਦਿਖਾਉਣਾ ਹੈ, ਜਿਵੇਂ ਮੈਂ ਲਿਖ ਦਵਾਂ ਕਾਲਾ ਘੋੜਾ, ਠੀਕ ਹੈ ਜੀ। ਹੁਣ ਘੋੜਾ ਸ਼ਬਦ ਤੋਂ ਪਹਿਲਾਂ ਜਿਹੜਾ ਕਾਲਾ ਸ਼ਬਦ ਆਇਆ, ਇਹ ਕੀ ਕਰ ਰਿਹਾ? ਇੱਥੇ ਵਿਸ਼ੇਸ਼ਣ ਦਾ ਕੰਮ ਕਰ ਰਿਹਾ। ਜਾਂ ਮੈਂ ਕਹਿ ਦਵਾਂ ਸੋਹਣਾ, ਠੀਕ ਹੈ ਜੀ, ਜਾਂ ਮੈਂ ਕਹਿ ਦਵਾਂ ਸੋਹਣਾ ਮੁੰਡਾ, ਤਾਂ ਮੁੰਡਾ ਸ਼ਬਦ ਤੋਂ ਪਹਿਲਾਂ ਜਿਹੜਾ ਵਿਸ਼ੇਸ਼ਣ ਆਇਆ ਰਾਜੇ, ਠੀਕ ਹੈ ਜੀ, ਇਹ ਕਿਸ ਤਰ੍ਹਾਂ ਦਾ ਵਿਸ਼ੇਸ਼ਣ ਹੈ? ਵਿਸ਼ੇਸ਼ ਵਿਸ਼ੇਸ਼ਣ ਕਹਿ ਦਿੰਦੇ ਆ ਜਾਂ ਵਿਸ਼ੇਸ਼ਕੀ ਕਹਿ ਦਿੰਦੇ ਆ, ਠੀਕ ਹੈ ਜੀ। ਇੱਕ ਦੂਜਾ ਜਿਹੜਾ ਆਪਣੇ ਕੋਲੇ ਵਿਸ਼ੇਸ਼ਣ ਹੁੰਦਾ, ਉਹਨੂੰ ਕਹਿ ਦਿੰਦੇ ਆ ਵਿਧੇ ਵਿਸ਼ੇਸ਼ਣ। ਕਿਹੜਾ ਵਿਸ਼ੇਸ਼ਣ ਕਹਿ ਦਿੰਦੇ ਆ? ਵਿਧੇ ਕਹਿ ਦਿੰਦੇ ਆ ਜਾਂ ਫਿਰ ਵਿਧੇਕੀ ਕਹਿ ਦਿੰਦੇ ਆ। ਹੁਣ ਵਿਧੇ ਵਿਸ਼ੇਸ਼ਣ ਕੀ ਹੈ? ਜਿਹੜਾ ਆਪਣੇ ਵਿਸ਼ੇਸ਼ ਤੋਂ ਬਾਅਦ ਦੇ ਵਿੱਚ ਵਿਚਰ ਕੇ ਉਹਦੀ ਵਿਸ਼ੇਸ਼ਤਾ ਪ੍ਰਗਟ ਕਰੇ। ਜਿਵੇਂ ਹੁਣ ਮੈਂ ਮੰਨ ਲਓ ਕੋਈ ਵਾਕ ਲਿਖ ਦਿੰਦਾ, ਹਰੀ ਸਿੰਘ ਨਲਵਾ, ਹਰੀ ਸਿੰਘ ਨਲਵਾ ਜੀ, ਠੀਕ ਹੈ ਜੀ, ਬੜੇ ਹੀ, ਠੀਕ ਹੈ ਜੀ, ਮੈਂ ਸ਼ਬਦ ਲਿਖ ਰਿਹਾ, ਬੜੇ ਹੀ ਬਹਾਦਰ, ਠੀਕ ਹੈ ਜੀ, ਪੁਰਸ਼ ਸਨ। ਤਾਂ ਜਿਹੜਾ ਹੁਣ ਬਹਾਦਰ ਸ਼ਬਦ ਆ ਗਿਆ ਰਾਜੇ, ਇੱਥੇ ਕੀ ਹੈ? ਕੀ ਹੈ ਜੀ? ਆਪਣੇ ਵਿਸ਼ੇਸ਼ ਤੋਂ ਬਾਅਦ ਦੇ ਵਿੱਚ ਵਿਚਰ ਰਿਹਾ, ਤਾਂ ਇਹ ਕੀ ਹੋ ਗਿਆ ਤੁਹਾਡਾ? ਵਿਧੇਕੀ ਵਿਸ਼ੇਸ਼ਣ ਹੋ ਗਿਆ। ਮੈਂ ਉਮੀਦ ਕਰਦਾ ਤੁਹਾਨੂੰ ਸਮਝ ਆਇਆ ਹੋਊਗਾ। ਜੇ ਇਹਨੂੰ ਸੌਖੇ ਢੰਗ ਨਾਲ ਸਮਝਣਾ, ਇੱਕ ਹੋਰ ਤਰੀਕਾ ਹੈਗਾ ਕਿ ਜਿਹੜੇ ਵਿਸ਼ੇਸ਼ਣ ਹੁੰਦੇ ਰਾਜੇ, ਨਾਵ ਸ਼ਬਦ ਤੋਂ ਹਮੇਸ਼ਾ ਪਹਿਲਾਂ ਆਉਂਦੇ ਆ। ਜੋ ਮੈਂ ਲਿਖਿਆ ਸੀ ਨਾ ਕਾਲਾ ਘੋੜਾ, ਘੋੜਾ ਸ਼ਬਦ ਨਾਵ ਹੈ ਤੇ ਕਾਲਾ ਕੀ ਬਣ ਗਿਆ? ਵਿਸ਼ੇਸ਼ਣ। ਸੋਹਣਾ ਮੁੰਡਾ, ਸੋਹਣਾ ਸ਼ਬਦ ਵਿਸ਼ੇਸ਼ਣ ਹੈ, ਮੁੰਡਾ ਕੀ ਹੈ? ਨਾਵ ਹੈ। ਨਾਵ ਸ਼ਬਦ ਤੋਂ ਹਮੇਸ਼ਾ ਪਹਿਲਾਂ ਆਉਂਦੇ ਆ ਤੇ ਪੜਨਾਵ ਤੋਂ ਹਮੇਸ਼ਾ ਕਦੋਂ ਆਉਂਦੇ ਆ? ਬਾਅਦ ਦੇ ਵਿੱਚ ਆਉਂਦੇ ਆ। ਬਸ ਇਸ ਗੱਲ ਦਾ ਧਿਆਨ ਰੱਖਣਾ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ। ਤੁਹਾਡੇ ਵਾਸਤੇ ਇੱਕ ਪ੍ਰਸ਼ਨ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਨਸਰ ਕਰਨਾ। ਕਹਿੰਦਾ ਜੀ, ਬੁੱਧਵਾਰ ਜਿਹੜਾ ਹੈਗਾ ਹਫਤੇ ਦਾ ਕਿਹੜਾ ਦਿਨ ਹੁੰਦਾ ਹੈ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ? ਦੂਜਾ ਦਿਨ ਹੁੰਦਾ, ਤੀਜਾ, ਚੌਥਾ ਜਾਂ ਪੰਜਵਾਂ? ਜੇ ਵੀਡੀਓ ਵਧੀਆ ਲੱਗਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਕਿਸੇ ਵੀ ਟੌਪਿਕ ਦੇ ਵਿੱਚ ਤੁਹਾਨੂੰ, ਠੀਕ ਹੈ ਜੀ, ਪ੍ਰੋਬਲਮ ਹੈਗੀ ਹੈ, ਦਿੱਕਤ ਹੈਗੀ ਹੈ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਅਗਲੀ ਵਾਰੀ ਉਸ ਟੌਪਿਕ ਤੇ ਪ੍ਰਸ਼ਨ ਲੈ ਕੇ ਆਉਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।